ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਸਭ ਮਿਲ ਕੇ ਖੁਦਾ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਸਿਸਟਰ ਜਗਜੀਤ ਕੌਰ ਦੀ ਆ। ਚਾਲੀ ਸਾਲਾਂ ਤੋਂ ਉਹਨਾਂ ਨੂੰ ਗੁਪਤ ਅੰਗ ਤੇ ਬਹੁਤ ਜ਼ਿਆਦਾ ਪ੍ਰੋਬਲਮ ਸੀ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹ ਬਿਲਕੁਲ ਠੀਕ ਹੋ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਬਲਵਿੰਦਰ ਸਿੰਘ ਦੀ ਆ। ਉਹਨਾਂ ਨੇ ਬਾਹਰ ਜਾਣ ਦੇ ਲਈ ਇੰਟਰਵਿਊ ਦੇ ਲਈ ਜਾਣਾ ਸੀ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹ ਇੰਟਰਵਿਊ ਦੇ ਵਿੱਚ ਸਿਲੈਕਟ ਹੋ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਅਨਾਮਿਕਾ ਦੀ ਆ। ਉਹ ਫੋਰਨ ਗਏ ਹੋਏ ਸਨ ਔਰ ਉੱਥੇ ਜਾ ਕੇ ਉਹਨਾਂ ਨੇ ਆਪਣੇ ਕੇਕ ਦਾ, ਬੇਕਰੀ ਦਾ ਕੰਮ ਸ਼ੁਰੂ ਕੀਤਾ ਹੋਇਆ ਸੀ ਔਰ ਉਹਨਾਂ ਨੂੰ ਆਰਡਰ ਨਹੀਂ ਸਨ ਆ ਰਹੇ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ WhatsApp message ਦੇ ਦੁਆਰਾ ਆਪਣੀ ਪ੍ਰੇਅਰ ਰਿਕੁਐਸਟ ਲਿਖਵਾਈ ਔਰ ਜਦ ਉਹਨਾਂ ਦੇ ਲੈ ਨਾਮ ਲੈ ਕੇ ਉਹਨਾਂ ਲਈ ਪ੍ਰੇਅਰ ਕੀਤੀ ਗਈ, ਉਸ ਤੋਂ ਬਾਅਦ ਉਹਨਾਂ ਨੂੰ ਆਰਡਰ ਆਉਣੇ ਸ਼ੁਰੂ ਹੋ ਗਏ। ਔਰ ਸਿਸਟਰ ਦੱਸਦੇ ਹਨ ਕਿ ਉਹਨਾਂ ਨੂੰ ਸਕਿਨ ਪ੍ਰੋਬਲਮ ਸੀ, ਉਹ ਬਿਲਕੁਲ ਠੀਕ ਹੋ ਗਈ। ਔਰ ਫਿਰ ਤੋਂ ਉਹਨਾਂ ਨੇ ਪ੍ਰਾਰਥਨਾ ਕਰਵਾਈ। ਉਹਨਾਂ ਦਾ ਲੋਨ ਜੋ ਸੀ, ਉਹਨਾਂ ਨੂੰ ਫੀਸ ਭਰਨ ਦੇ ਲਈ ਲੋਨ ਦੀ ਜ਼ਰੂਰਤ ਸੀ ਔਰ ਲੋਨ ਦੀ ਪੇਮੈਂਟ ਪਹੁੰਚ ਨਹੀਂ ਸੀ ਰਹੀ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ ਔਰ ਪ੍ਰਾਰਥਨਾ ਤੋਂ ਬਾਅਦ ਉਹਨਾਂ ਦੇ ਲੋਨ ਦੇ ਪੈਸੇ ਉਹਨਾਂ ਨੂੰ ਮਿਲ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਕੁਲਵਿੰਦਰ ਸਿੰਘ ਦੀ ਆ। ਪੰਜ ਸਾਲਾਂ ਤੋਂ ਉਹਨਾਂ ਨੂੰ ਚਾਰੋਂ ਤਰਫ ਤੋਂ ਆਵਾਜ਼ਾਂ ਸੁਣਦੀਆਂ ਰਹਿੰਦੀਆਂ ਸਨ। ਦਿਨ ਰਾਤ ਬਹੁਤ ਬੁਰੀਆਂ ਗੱਲਾਂ ਤੇ ਗਲਤ ਆਵਾਜ਼ਾਂ ਉਹਨਾਂ ਨੂੰ ਸੁਣਦੀਆਂ ਰਹਿੰਦੀਆਂ ਸਨ। ਜਿਸ ਵੀ ਜਗ੍ਹਾ ਜਾ ਕੇ ਜਾਂਦੇ ਸਨ, ਉੱਥੇ ਹੀ ਉਹਨਾਂ ਨੂੰ ਆਵਾਜ਼ਾਂ ਆਉਂਦੀਆਂ ਸਨ। ਕਾਫੀ ਜਗ੍ਹਾ ਘੁੰਮ ਫਿਰ ਕੇ ਉਹਨਾਂ ਨੇ ਦੇਖਿਆ, ਉਹਨਾਂ ਨੂੰ ਕੋਈ ਫਰਕ ਨਹੀਂ ਸੀ ਪੈ ਰਿਹਾ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹਨਾਂ ਨੂੰ ਆਵਾਜ਼ਾਂ ਆਉਣੀਆਂ ਬੰਦ ਹੋ ਗਈਆਂ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਔਰ ਮੈਂ ਵੀ ਖੁਦਾ ਦਾ ਧੰਨਵਾਦ ਕਰਦੀ ਹਾਂ, ਤੁਹਾਡੇ ਸਭ ਦੀਆਂ ਦੁਆਵਾਂ ਦੇ ਨਾਲ, ਪਰਮੇਸ਼ਰ ਦੀ ਕਿਰਪਾ ਦੇ ਦੁਆਰਾ ਮੇਰੀ ਮੰਮੀ ਦੀ ਕੰਡੀਸ਼ਨ ਹੁਣ ਬਹੁਤ ਜ਼ਿਆਦਾ ਬੈਟਰ ਆ। ਬਹੁਤ ਹੱਦ ਤੱਕ ਉਹਨਾਂ ਨੂੰ ਫਰਕ ਪੈ ਗਿਆ ਆ। ਪਹਿਲਾਂ ਉਹਨਾਂ ਨੂੰ ਸਾਰਾ ਦਿਨ ਹੀ ਘਬਰਾਹਟ ਹੁੰਦੀ ਰਹਿੰਦੀ ਸੀ ਔਰ ਉਹ ਸਾਰਾ ਦਿਨ ਹੀ ਰੋਂਦੇ ਰਹਿੰਦੇ ਸਨ ਔਰ ਬਹੁਤ ਬੁਰੇ ਤਰੀਕੇ ਦੇ ਨਾਲ ਉਹਨਾਂ ਨੂੰ ਬੇਚੈਨੀ ਹੁੰਦੀ ਸੀ। ਉਹ ਅੰਦਰ ਬਾਹਰ, ਅੰਦਰ ਬਾਹਰ ਭੱਜਦੇ ਰਹਿੰਦੇ ਸਨ। ਹੁਣ ਉਹਨਾਂ ਨੂੰ ਬਿਲਕੁਲ ਹੀ ਘਬਰਾਹਟ ਬੰਦ ਹੋ ਗਈ ਆ, ਬੇਚੈਨੀ ਵੀ ਬਿਲਕੁਲ ਬੰਦ ਹੋ ਗਈ ਆ। ਹੁਣ ਉਹ ਇੱਕ ਜਗ੍ਹਾ ਆਰਾਮ ਨਾਲ ਟਿਕ ਕੇ ਬਹਿੰਦੇ ਹਨ। ਉਹਨਾਂ ਦਾ ਮਨ ਵੀ ਘਰ 'ਚ ਲੱਗਣ ਲੱਗ ਗਿਆ ਆ ਔਰ ਥੋੜ੍ਹੀ ਬਹੁਤ ਜੋ ਪ੍ਰੋਬਲਮ ਰਹਿ ਗਈ, ਅਸੀਂ ਵਿਸ਼ਵਾਸ ਕਰਦੇ ਹਾਂ ਖੁਦਾ ਉਹ ਵੀ ਬਿਲਕੁਲ ਠੀਕ ਕਰ ਚੁੱਕਿਆ। ਤੁਹਾਡੇ ਸਭ ਦੀਆਂ ਪ੍ਰਾਰਥਨਾਵਾਂ ਲਈ ਸ਼ੁਕਰ ਔਰ ਧੰਨਵਾਦ ਔਰ ਖੁਦਾ ਦੀ ਇਸ ਵੱਡੀ ਕਿਰਪਾ ਦੇ ਲਈ ਦਿਲ ਤੋਂ ਧੰਨਵਾਦ ਕਰਦੇ ਹਾਂ। ਅੱਜ ਅਸੀਂ ਵਚਨ ਦੇ ਵਿੱਚੋਂ ਹੰਕਾਰ ਦੇ ਬਾਰੇ ਕੁਝ ਵਚਨਾਂ ਨੂੰ ਜਾਣਾਂਗੇ, ਕਿਉਂਕਿ ਅਸੀਂ ਦੇਖਦੇ ਹੈਗੇ ਹਾਂ ਕਿ ਜਿਹੜਾ ਹੰਕਾਰ ਹੈਗਾ ਨਾ, ਉਹ ਬਹੁਤ ਸਾਰੇ ਲੋਕਾਂ ਦੇ ਵਿੱਚ ਵੱਧ ਗਿਆ ਹੈ ਔਰ ਉਹ ਹੰਕਾਰ ਨੂੰ ਕੋਈ ਪਾਪ ਵੀ ਨਹੀਂ ਮੰਨਦੇ। ਬਹੁਤ ਸਾਰੇ ਭੈਣ ਭਾਈ ਐਸੇ ਆ, ਉਹ ਕੀ ਕਹਿ ਦੇਣਗੇ ਕਿ ਸਾਨੂੰ ਆਪਣੇ ਆਪ ਤੇ ਮਾਣ ਆ, ਕਿਉਂਕਿ ਸਾਨੂੰ ਸਾਡੇ ਵਿੱਚ ਇਸ ਚੀਜ਼ ਦੀ ਯੋਗਤਾ ਹੈਗੀ ਆ, ਅਸੀਂ ਕੈਪੇਬਲ ਹੈਗੇ, ਇਸ ਕਰਕੇ ਸਾਨੂੰ ਇਸ ਚੀਜ਼ ਦਾ ਮਾਣ ਆ। ਅਸੀਂ ਵਿਭਚਾਰ ਤਾਂ ਨਹੀਂ ਕਰਦੇ, ਅਸੀਂ ਚੋਰੀ ਤਾਂ ਨਹੀਂ ਨਾ ਕਰਦੇ, ਅਸੀਂ ਲੋਕਾਂ ਵਾਂਗ ਠੱਗੀਆਂ ਤਾਂ ਨਹੀਂ ਨਾ ਮਾਰਦੇ। ਸੋ ਬਹੁਤ ਸਾਰੇ ਭੈਣ ਭਾਈ ਐਸੇ ਹੈਗੇ ਨੇ ਜਿਨ੍ਹਾਂ ਨੂੰ ਹੰਕਾਰ ਦੇ ਵਿੱਚ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਕਿ ਫਿਰ ਕੀ ਹੋਇਆ, ਇਹ ਚੀਜ਼ ਮੇਰੇ ਲਈ ਸਹੀ ਹੈਗੀ ਆ। ਔਰ ਉਹ ਇਸ ਚੀਜ਼ ਨੂੰ ਪਾਪ ਨਹੀਂ ਸਮਝਦੇ ਹੈਗੇ। ਉਹਨਾਂ ਨੂੰ ਇਹ ਲੱਗਦਾ ਕਿ ਹੰਕਾਰ ਕੋਈ ਵੱਡਾ ਪਾਪ ਨਹੀਂ ਹੈਗਾ। ਪਾਪ ਕੀ ਹੈਗਾ? ਚੋਰੀ ਕਰਨਾ, ਝੂਠ ਬੋਲਣਾ, ਵਿਭਚਾਰ ਕਰਨਾ, ਇਹ ਸਾਰੇ ਪਾਪ ਹੈਗੇ ਨੇ। ਕਿਸੇ ਨਾਲ ਬੁਰੀ ਨਜ਼ਰ ਨਾਲ ਦੇਖਣਾ ਜਾਂ ਫਿਰ ਕਿਸੇ ਦੀ ਝੂਠੀ ਗਵਾਹੀ ਦੇਣਾ, ਝੂਠ ਬੋਲਣਾ। ਪਰ ਉਹਨਾਂ ਨੂੰ ਇਹ ਲੱਗਦਾ ਕਿ ਹੰਕਾਰ ਜਿਹੜਾ ਇੱਕ ਟਾਈਪ ਹੈਗੀ, ਉਹ ਵੈਸੇ ਜਸਟ ਇੱਕ ਨੇਚਰ ਹੈਗਾ, ਜਿਹਨੂੰ ਆਪਾਂ ਈਗੋ ਕਹਿ ਦਿੰਦੇ ਕਿ ਇੱਕ ਨੇਚਰ ਆ, ਕਿਉਂਕਿ ਬੰਦਾ ਆਪਣੇ ਪ੍ਰਾਊਡ ਵਿੱਚ ਰਹਿੰਦਾ, ਉਹਨੂੰ ਪ੍ਰਾਈਡ ਤੇ ਪ੍ਰਾਊਡ ਵਿੱਚ ਫਰਕ ਨਹੀਂ ਪਤਾ ਲੱਗਦਾ। ਸੋ ਅੱਜ ਅਸੀਂ ਇਸੇ ਵਿਸ਼ੇ ਤੇ ਗੱਲ ਕਰਾਂਗੇ। ਹੰਕਾਰ ਤੋਂ ਛੁਟਕਾਰੇ ਦੇ ਲਈ ਅੱਜ ਅਸੀਂ ਖਾਸ ਪ੍ਰਾਰਥਨਾ ਕਰਾਂਗੇ। ਔਰ ਜੋ ਵੀ ਭੈਣ ਭਾਈ ਤੁਹਾਨੂੰ ਐਸਾ ਲੱਗਦਾ ਹੈਗਾ ਕਿ ਉਹ ਆਪਣੇ ਹੀ ਵਿਚਾਰਾਂ ਵਿੱਚ ਬੜੇ ਖੁਸ਼ ਰਹਿੰਦੇ ਨੇ ਔਰ ਇਸ ਖੁਸ਼ਫਹਿਮੀ 'ਚ ਰਹਿੰਦੇ ਹੈਗੇ ਕਿ ਮੈਂ ਜੋ ਕਰ ਰਿਹਾ ਉਹ ਬਿਲਕੁਲ ਸਹੀ ਆ, ਉਹਨਾਂ ਤੱਕ ਇਸ ਵਚਨ ਨੂੰ ਜ਼ਰੂਰ ਭੇਜਣਾ, ਤਾਂ ਜੋ ਪਰਮੇਸ਼ਰ ਅੱਜ ਦੇ ਇਸ ਵਚਨ ਦੇ ਦੁਆਰਾ ਉਹਨਾਂ ਦੇ ਹੰਕਾਰ ਦਾ ਨਾਸ਼ ਕਰਨ ਔਰ ਉਹਨਾਂ ਦੀਆਂ ਅੱਖਾਂ ਨੂੰ ਰੋਸ਼ਨੀ ਦੇਣ, ਤਾਂ ਜੋ ਖੁਦਾ ਵਿੱਚ ਅੱਛੀ ਚਾਲ ਚੱਲ ਸਕਣ। ਸੋ ਆਓ ਸਭ ਮਿਲ ਕੇ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਯਸ਼ਾਇਆ ਚੌਦਾਂ ਉਹਦੀ ਬਾਰਾਂ ਤੋਂ ਲੈ ਕੇ ਪੰਦਰਾਂ ਨੰਬਰ ਆਇਤ ਤੱਕ। ਤੂੰ ਆਕਾਸ਼ ਤੋਂ ਕਿਵੇਂ ਡਿੱਗ ਪਿਆ, ਹੇ ਦਿਨ ਦੇ ਤਾਰੇ, ਫਜ਼ਰ ਦੇ ਪੁੱਤਰ, ਤੂੰ ਕਿਵੇਂ ਧਰਤੀ ਉੱਤੇ ਵੱਢਿਆ ਗਿਆ? ਹੇ ਕੌਮਾਂ ਦੇ ਢਾਉਣ ਵਾਲੇ, ਤੂੰ ਆਪਣੇ ਦਿਲ ਵਿੱਚ ਆਖਿਆ ਕਿ ਮੈਂ ਆਕਾਸ਼ ਉੱਤੇ ਚੜ੍ਹ ਜਾਵਾਂਗਾ, ਪਰਮੇਸ਼ਰ ਦੇ ਤਾਰਿਆਂ ਤੋਂ ਉਤਾਂਹ ਮੈਂ ਆਪਣਾ ਸਿੰਘਾਸਨ ਉੱਚਾ ਕਰਾਂਗਾ ਅਤੇ ਮੈਂ ਮੰਡਲੀ ਦੇ ਪਰਬਤ ਉੱਤੇ ਉੱਤਰ ਦੀਆਂ ਹੱਦਾਂ ਵਿੱਚ ਬੈਠਾਂਗਾ। ਮੈਂ ਬੱਦਲਾਂ ਦੀਆਂ ਉਚਾਈਆਂ ਤੇ ਚੜ੍ਹ ਜਾਵਾਂਗਾ, ਮੈਂ ਆਪ ਨੂੰ ਅੱਤ ਮਹਾਨ ਜਿਹਾ ਬਣਾਵਾਂਗਾ। ਪਰ ਤੂੰ ਪਤਾਲ ਤੱਕ, ਸਗੋਂ ਟੋਏ ਦੀ ਡੂੰਘਾਈ ਤੱਕ ਹੇਠਾਂ ਲਾਇਆ ਜਾਵੇਂਗਾ। ਹਾਲੇਲੂਇਆ। ਇਸ ਵਚਨ ਨੂੰ ਬਹੁਤਿਆਂ ਜਣਿਆਂ ਨੂੰ ਸੁਣ ਕੇ ਸਮਝ ਆ ਗਈ ਹੋਏਗੀ ਕਿ ਇਹ ਕਿਸ ਬਾਰੇ ਗੱਲ ਹੋ ਰਹੀ ਆ, ਔਰ ਕਾਫੀ ਇਹ ਸੋਚ ਰਹੇ ਹੋਣਗੇ ਕਿ ਇਹਦੇ ਵਿੱਚ ਕੀ ਸੀ। ਸੋ ਅਸੀਂ ਦੇਖਦੇ ਹੈਗੇ ਹਾਂ, ਕਲਾਮ ਦੇ ਵਿੱਚ ਲਿਖਿਆ, ਤੂੰ ਆਕਾਸ਼ ਤੋਂ ਕਿਵੇਂ ਡਿੱਗਿਆ ਔਰ ਤੂੰ ਫਜ਼ਰ ਦਾ ਤਾਰਾ ਸੀ, ਸੌਰੀ, ਤੂੰ ਦਿਨ ਦਾ ਤਾਰਾ ਸੀ ਔਰ ਫਜ਼ਰ ਦਾ ਪੁੱਤਰ ਸੀ। ਕਹਿੰਦਾ ਤੂੰ ਧਰਤੀ ਤੇ ਕਿਵੇਂ ਡਿੱਗਿਆ ਅਤੇ ਤੂੰ ਕੌਮਾਂ ਦਾ ਢਾਉਣ ਵਾਲਾ ਬਣ ਗਿਆ। ਸ਼ਾਇਦ ਹੁਣ ਸਾਨੂੰ ਸਮਝ ਆ ਗਈ ਹੋਏਗੀ, ਇੱਥੇ ਗੱਲ ਲੂਸੀਫਰ ਦੀ ਹੋ ਰਹੀ ਆ, ਜਿਹਨੂੰ ਅਸੀਂ ਸ਼ੈਤਾਨ ਕਰਕੇ ਕਹਿੰਦੇ ਆ। ਸੋ ਲੂਸੀਫਰ ਕੌਣ ਸੀ? ਫਸਟ ਆਫ ਆਲ, ਅਸੀਂ ਜਿਹਨੂੰ ਸ਼ੈਤਾਨ ਕਹਿੰਦੇ ਆ ਨਾ, ਉਹਦਾ ਨਾਮ ਸ਼ੈਤਾਨ ਨਹੀਂ ਹੈਗਾ, ਉਹਦੀ ਕੁਆਲਿਟੀ ਹੈ ਸ਼ੈਤਾਨ। ਮਤਲਬ ਉਹਦੇ ਵਿੱਚ ਇੱਕ ਖੂਬੀ ਆ ਕਿ ਉਹ ਸ਼ੈਤਾਨੀ ਕੰਮ ਕਰਦਾ ਹੈ। ਉਸੇ ਤਰ੍ਹਾਂ ਮਸੀਹ ਕੋਈ ਨਾਮ ਨਹੀਂ ਹੈਗਾ, ਮਸੀਹ ਉਹਦੀ ਕੁਆਲਿਟੀ ਸੀ। ਯੀਸ਼ੂ ਉਹਦਾ ਨਾਮ ਸੀ, ਮਸੀਹ ਉਹਦੀ ਕੁਆਲਿਟੀ ਸੀ ਕਿ ਉਹ ਧਰਤੀ ਉੱਤੇ ਦੁਖੀਆਂ ਬਿਮਾਰਾਂ ਦੇ ਲਈ ਮਸੀਹਾ ਬਣ ਕੇ ਆ ਗਿਆ। ਉਸੇ ਤਰ੍ਹਾਂ ਸ਼ੈਤਾਨ ਉਹਦਾ ਨਾਮ ਨਹੀਂ ਸੀ, ਪਰ ਸ਼ੈਤਾਨ ਉਹਦੀ ਕੁਆਲਿਟੀ ਸੀ, ਜਿਹਨੂੰ ਅਸੀਂ ਡਿਸਕੁਆਲਿਟੀਜ਼ ਕਹਿੰਦੇ ਹਾਂ, ਪਰ ਉਹਦੇ ਲਈ ਉਹ ਕੁਆਲਿਟੀਜ਼ ਹੀ ਹੈਗੀਆਂ ਨੇ ਕਿ ਉਹ ਇੱਕ ਹੰਕਾਰੀ ਬੰਦਾ ਸੀ। ਉਹਦੇ ਵਿੱਚ ਸਭ ਤੋਂ ਵੱਧ ਕੀ ਸੀ? ਹੰਕਾਰ ਹੀ ਸੀ। ਦੇਖੋ, ਅਗਰ ਅਸੀਂ ਦੇਖਦੇ ਹਾਂ ਲੂਸੀਫਰ ਦੇ ਬੈਕ ਜਾ ਕੇ ਕਿ ਉਹਦੀ ਆਖਿਰ ਕੀ ਸਟੋਰੀ ਰਹੀ ਹੈ, ਸੋ ਅਸੀਂ ਜਾਣਦੇ ਹਾਂ ਕਿ ਪਰਮੇਸ਼ਰ ਨੇ ਇੱਕ ਲੂਸੀਫਰ ਨਾਮ ਦਾ ਮਹਾਦੂਤ ਬਣਾਇਆ, ਬਲਕਿ ਵਰਸ਼ਿਪ ਲੀਡਰ ਬਣਾਇਆ, ਜਿਹਦੀ ਬਾਡੀ, ਜਿਹਦੇ ਪੰਖਾਂ, ਜਿਹਦੇ ਹੱਥਾਂ ਵਿੱਚ ਸਾਰੇ ਤਰ੍ਹਾਂ ਦੇ ਸਾਜ਼ ਸੀ, ਔਰ ਉਹ ਜਦੋਂ ਨੱਚ ਕੇ ਖੁਦਾ ਦੀ ਮਹਿਮਾ ਕਰਦਾ ਸੀ, ਹਰ ਤਰ੍ਹਾਂ ਦੇ ਸਾਜ਼ ਵੱਜਦੇ ਸੀ ਔਰ ਉਹ ਪਰਮੇਸ਼ਰ ਦੀ ਆਵਾਜ਼, ਸੌਰੀ, ਉਹਦੀ ਆਵਾਜ਼ ਇੰਨੀ ਕੁ ਸੁਰੀਲੀ ਸੀਗੀ ਕਿ ਉਹ ਜਦ ਖੁਦਾ ਦੇ ਲਈ ਖੋਲ੍ਹਦਾ ਸੀਗਾ ਤਾਂ ਬਹੁਤ ਸਾਰੀਆਂ ਰੂਹਾਂ ਉਸ ਵੇਲੇ ਆਨੰਦ ਨਾਲ ਭਰ ਜਾਂਦੀਆਂ ਸੀ। ਔਰ ਉਹ ਕਿਆ ਵਰਸ਼ਿਪ ਸੀ ਅਤੇ ਕਿਆ ਹੀ ਆਨੰਦ ਆਉਂਦਾ ਸੀ। ਔਰ ਉਹ ਦੇਖਣ ਨੂੰ ਵੀ ਇੰਨਾ ਪਿਆਰਾ ਔਰ ਇੰਨਾ ਅਦਭੁਤ ਅਤੇ ਇੰਨਾ ਸੋਹਣਾ ਸੀ, ਤਾਂ ਲੋਕ ਉਹਨੂੰ ਵੇਖਦੇ ਸੀ, ਤਾਂ ਮਤਲਬ ਸਵਰਗਦੂਤ ਉਹਨੂੰ ਵੇਖਦੇ ਸੀ ਤਾਂ ਸਵਰਗਦੂਤ ਵੀ ਇਸ ਚੀਜ਼ ਤੋਂ ਅਚੰਭਿਤ ਹੋ ਜਾਂਦੇ ਸੀ ਕਿ ਕਿੰਨਾ ਸੋਹਣਾ ਹੈ, ਕਿੰਨਾ ਪਰਫੈਕਟ ਆ, ਇਹਦੀ ਆਵਾਜ਼ ਕਿੰਨੀ ਸੋਹਣੀ ਆ, ਇਹਦੀ ਬਾਡੀ ਕਿੰਨੇ ਸੋਹਣੇ ਤਰੀਕੇ ਨਾਲ ਬਣਾਈ ਆ, ਇਹ ਚੱਲਦਾ ਫਿਰਦਾ, ਨੱਚਦਾ, ਗਾਉਂਦਾ, ਝੂਮਦਾ, ਇਹ 'ਚ ਸੁਰੀਲੀਆਂ ਆਵਾਜ਼ਾਂ ਨਿਕਲਦੀਆਂ ਨੇ ਔਰ ਇਹ ਕਿੰਨਾ ਹੀ ਪਿਆਰਾ ਆ। ਪਰ ਉਹ ਲੂਸੀਫਰ ਨਾ ਤਾਂ ਕੋਈ ਨਸ਼ਾ ਕਰਦਾ ਸੀ, ਨਾ ਹੀ ਉਹ ਚੋਰੀ ਕਰਦਾ ਸੀ, ਨਾ ਹੀ ਉਹ ਝੂਠ ਬੋਲਦਾ ਸੀ, ਨਾ ਹੀ ਉਹ ਯਹੋਵਾ ਪਰਮੇਸ਼ਰ ਤੋਂ ਬਿਨਾਂ ਕਿਸੇ ਹੋਰ ਦੀ ਮਹਿਮਾ ਕਰਦਾ ਸੀ, ਨਾ ਹੀ ਉਹ ਸ਼ਰਾਬ ਪੀਂਦਾ ਸੀ ਅਤੇ ਨਾ ਹੀ ਉਹਨੂੰ ਕਿਸੇ ਚੀਜ਼ ਦਾ ਉਸ ਵੇਲੇ ਕੋਈ ਵੀ ਲਾਲਚ ਸੀ। ਪਰ ਜਦ ਉਹਦੀ ਮਹਿਮਾ ਹੋਣ ਲੱਗੀ ਕਿ ਕਿੰਨਾ ਸੋਹਣਾ ਆ, ਇਹਦੀ ਆਵਾਜ਼ ਕਿੰਨੀ ਸੋਹਣੀ ਆ, ਇਹ ਤਾਂ ਬਿਲਕੁਲ ਪਰਮੇਸ਼ਰ ਵਰਗਾ ਹੀ ਲੱਗਦਾ, ਇਹਦੀ ਆਵਾਜ਼ ਇੰਨੀ ਸੁਰੀਲੀ ਹੈ ਕਿ ਵੇਖ ਸੁਣ ਕੇ ਲੱਗਦਾ ਕਿ ਜਾਨ ਹੀ ਪੈ ਜਾਂਦੀ ਵਿੱਚ। ਫਿਰ ਆਹ ਸਾਰੀਆਂ ਗੱਲਾਂ ਸੁਣਨ ਦੇ ਬਾਅਦ ਉਹਦੇ ਵਿੱਚ ਕੀ ਆ ਗਿਆ? ਹੰਕਾਰ ਆ ਗਿਆ। ਇਸ ਗੱਲ ਨੂੰ ਯਾਦ ਰੱਖਿਓ ਕਿ ਨਾ ਉਹ ਚੋਰੀ ਕਰਦਾ ਸੀ, ਨਾ ਵਿਭਚਾਰ ਕਰਦਾ ਸੀ, ਨਾ ਨਸ਼ਾ ਕਰਦਾ ਸੀਗਾ, ਨਾ ਉਹਨੂੰ ਕਿਸੇ ਚੀਜ਼ ਦਾ ਉਸ ਵੇਲੇ ਫਿਲਹਾਲ ਦੀ ਘੜੀ ਉਸ ਟਾਈਮ ਕੋਈ ਵੀ ਲਾਲਚ ਸੀਗਾ, ਔਰ ਨਾ ਹੀ ਉਹ ਸ਼ਰਾਬ ਪੀਂਦਾ ਸੀ, ਨਾ ਸਿਗਰਟ ਪੀਂਦਾ ਸੀ, ਨਾ ਉਹਦੇ ਵਿੱਚ ਹੋਰ ਕਿਸੇ ਤਰ੍ਹਾਂ ਦਾ ਕੋਈ ਵੀ ਪਾਪ ਸੀਗਾ। ਪਰ ਜਦ ਲੋਕਾਂ ਨੇ ਉਹਦੀ ਤਾਰੀਫ ਕੀਤੀ, ਉਹਦੇ ਵਿੱਚ ਕੀ ਆ ਗਿਆ? ਹੰਕਾਰ ਆ ਗਿਆ। ਔਰ ਉਹ ਹੰਕਾਰ ਇੰਨਾ ਕੁ ਜ਼ਿਆਦਾ ਵੱਧਦਾ ਵੱਧਦਾ ਵੱਧ ਗਿਆ ਕਿ ਉਹ ਖੁਦਾ ਦੇ ਹੀ ਵਿਰੁੱਧ ਖੜ੍ਹਾ ਹੋ ਗਿਆ, ਉਸ ਪਰਮੇਸ਼ਰ ਦੇ ਵਿਰੁੱਧ ਜਿਹਨੇ ਉਹਨੂੰ ਬਣਾਇਆ ਸੀ। ਔਰ ਉਹਨੂੰ ਕਹਿੰਦਾ ਕਿ ਜੇ ਤੂੰ ਸਿੰਘਾਸਨ 'ਤੇ ਬੈਠਾ ਤਾਂ ਮੇਰੇ ਲਈ ਵੀ ਇੱਕ ਸਿੰਘਾਸਨ ਲਾ। ਕਹਿੰਦਾ ਮੇਰੇ ਲਈ ਐਸਾ ਸਿੰਘਾਸਨ ਲਾ ਜਿਹੜਾ ਤੇਰੇ ਸਿੰਘਾਸਨ ਨਾਲੋਂ ਉੱਚਾ ਹੋਵੇ। ਮੈਂ ਪਰਮੇਸ਼ਰ ਕਿਉਂ ਨਹੀਂ ਹੈਗਾ? ਮੈਂ ਉਚਾਈਆਂ ਥਾਵਾਂ 'ਤੇ ਬੈਠਾਂਗਾ, ਮੈਂ ਅੱਤ ਮਹਾਨ ਵਰਗਾ ਬਣਾਂਗਾ। ਅਸੀਂ ਯਹੋਵਾ ਨੂੰ ਪੜ੍ਹਦੇ ਨਾ ਜ਼ਬੂਰ ਇਕਾਨਵੇਂ ਦੇ ਵਿੱਚ ਕਹਿੰਦੇ ਕਿ ਮੈਂ ਅੱਤ ਮਹਾਨ ਦੀ ਓਟ ਵਿੱਚ ਵਸਦਾ ਹਾਂ। ਸੋ ਕਹਿੰਦਾ ਅੱਤ ਮਹਾਨ ਵਰਗਾ ਮੈਂ ਵੀ ਬਣਾਂਗਾ, ਜੇ ਤੈਨੂੰ ਲੋਕ ਮੰਨਦੇ ਮੈਨੂੰ ਵੀ ਮੰਨਣ, ਤੇਰੇ ਤੇ ਮੇਰੇ 'ਚ ਕੋਈ ਕਮੀ ਨਹੀਂ ਹੈਗੀ, ਫਿਰ ਮੈਂ ਪਰਮੇਸ਼ਰ ਕਿਉਂ ਨਹੀਂ ਹੈਗਾ, ਮੈਂ ਅੱਤ ਮਹਾਨ ਕਿਉਂ ਨਹੀਂ ਹੈਗਾ? ਸੋ ਉਹਦਾ ਨਾਮ ਲੂਸੀਫਰ ਸੀ, ਮਹਾਦੂਤ ਸੀ ਉਹ, ਵਰਸ਼ਿਪ ਲੀਡਰ ਸੀ ਉਹ, all in one and best and best ਸੀਗਾ, ਉਹਦੇ ਵਿੱਚ ਸਭ ਕੁਛ ਸੀਗਾ, ਉਹਦੇ ਵਿੱਚ ਅੱਛਾ ਹੁਨਰ ਸੀ, ਅੱਛੀ ਆਵਾਜ਼ ਸੀ, ਖੁਦਾ ਦੀ ਮਹਿਮਾ ਕਰਦਾ ਸੀ, ਪਰ ਫਿਰ ਵੀ ਉਹਦੇ 'ਚ ਇੱਕ ਕੰਮ ਬੁਰਾ ਹੋ ਗਿਆ ਔਰ ਉਹ ਸੀ ਹੰਕਾਰ। ਔਰ ਉਹ ਹੰਕਾਰ ਵੱਧਦਾ ਵੱਧਦਾ ਵੈਰ 'ਚ ਬਦਲ ਗਿਆ, ਉਹ ਖੁਦਾ ਦੇ ਵਿਰੁੱਧ ਖੜ੍ਹਾ ਹੋ ਗਿਆ। ਕਿਤੇ ਉਹ ਖੁਦਾ ਦੀ ਮਹਿਮਾ ਕਰਦਾ ਸੀ, ਉਹਦੇ ਹੰਕਾਰ ਨੇ ਉਹਨੂੰ ਪਰਮੇਸ਼ਰ ਦੇ ਵਿਰੁੱਧ ਖੜ੍ਹਾ ਕਰ ਦਿੱਤਾ। ਫਿਰ ਜਦੋਂ ਉਹਨੇ ਖੁਦਾ ਦੀ ਮਹਿਮਾ ਕਰਨੀ ਛੱਡ ਦਿੱਤੀ, ਭਾਵ ਖੁਦਾ ਦਾ ਵਿਰੋਧੀ ਹੋ ਗਿਆ, ਉਹ ਆਪਣੇ ਆਪ ਦੀ ਮਹਿਮਾ ਕਰਨ ਲੱਗ ਗਿਆ। ਫਿਰ ਉਹ ਖੁਦਾ ਦੇ ਹੀ ਲੋਕਾਂ ਦੇ ਨਾਲ ਲੜਨ ਲੱਗਾ ਸਿੰਘਾਸਨ ਦੇ ਲਈ, ਉਹਦੇ ਵਿੱਚ ਵੈਰ ਦੀ ਭਾਵਨਾ ਆ ਗਈ। ਜਦ ਉਹਨੇ ਲੜਾਈ ਕੀਤੀ ਔਰ ਉਹਦੇ ਵਿੱਚ ਹਾਰ ਗਿਆ, ਫਿਰ ਉਹ ਸ਼ਰਮਿੰਦਗੀ ਦੇ ਨਾਲ ਉਹਨੇ ਤੌਬਾ ਨਹੀਂ ਕੀਤੀ, ਪਰ ਉਸ ਸ਼ਰਮਿੰਦਗੀ ਦੇ ਨਾਲ ਉਹਦੇ ਵਿੱਚ ਬਦਲੇ ਦੀ ਭਾਵਨਾ ਆ ਗਈ।
ਸੋ ਉਹ ਥੱਲੇ ਡਿੱਗਿਆ ਜਦੋਂ ਜਦੋਂ ਕਲਾਮ 'ਚ ਲਿਖਿਆ, ਪਰ ਤੂੰ ਪਤਾਲ ਤੱਕ, ਸਗੋਂ ਪਤਾਲ ਦੀ ਵੀ ਡੂੰਘਾਈ ਵਿੱਚ, ਮਤਲਬ ਕਹਿੰਦੇ ਉਹਨੂੰ ਇੰਨੀ ਜ਼ੋਰ ਦੀ ਥੱਲੇ ਸਿੱਟਿਆ ਗਿਆ ਕਿ ਬਹੁਤ ਗਹਿਰਾ ਖੱਡਾ ਹੋ ਗਿਆ ਧਰਤੀ ਵਿੱਚ, ਇੰਨਾ ਜ਼ਿਆਦਾ ਜ਼ੋਰ ਦੀ ਉਹਨੂੰ ਸਿੱਟਿਆ ਗਿਆ ਜਿਹਨੂੰ ਪਤਾਲ ਤੇ ਪਤਾਲ ਤੋਂ ਵੀ ਹੇਠਾਂ ਲੈ ਗਿਆ ਉਸ ਵੇਲੇ ਉਹ ਇੰਨੇ ਕੁ ਕ੍ਰੋਧ ਨਾਲ ਉਹਨੂੰ ਪਰਮੇਸ਼ਰ ਨੇ ਉੱਤੋਂ ਸਿੱਟਿਆ। ਸੋ ਉਹ ਪਹਿਲਾ ਪੁਰਖ ਸੀਗਾ ਜਿਹੜਾ ਖੁਦਾ ਤੇ ਕ੍ਰੋਧ ਨੂੰ ਲੈ ਕੇ ਆਇਆ ਧਰਤੀ ਤੇ। ਨਹੀਂ ਤਾਂ ਖੁਦਾ ਦੀ ਕਿਰਪਾ ਧਰਤੀ ਤੇ ਹੋਈ ਸੀ, ਪਰਮੇਸ਼ਰ ਨੇ ਨਿਗਾਹ ਕੀਤੀ। ਆਦਮ ਤੇ ਹਵਾ ਦੇ ਬਾਰੇ ਦੱਸਿਆ ਜਾਂਦਾ ਕਿ ਉਹ ਬਾਅਦ ਵਿੱਚ ਧਰਤੀ ਤੇ ਸਿੱਟੇ ਗਏ ਆ, ਪਰ ਪਹਿਲਾਂ ਲੂਸੀਫਰ ਸਿੱਟਿਆ ਗਿਆ ਸੀ ਔਰ ਉਹਨੇ ਉਹਨੂੰ ਇਸ ਤਰ੍ਹਾਂ ਸਿੱਟਿਆ ਗਿਆ ਕਿ ਉਹ ਡੂੰਘਾਈ ਵਿੱਚ ਲੈ ਗਿਆ ਜਾ ਕੇ, ਮਤਲਬ ਪਤਾਲ ਤੇ ਵੀ ਬਹੁਤ ਹੇਠਾਂ ਲੈ ਗਿਆ। ਔਰ ਫਿਰ ਵੀ ਉਹਨੇ ਆਹ ਨਹੀਂ ਸੋਚਿਆ ਹੈਗਾ ਕਿ ਮੈਂ ਤੌਬਾ ਕਰ ਲਾਂ, ਮੈਂ ਆਪਣੇ ਆਪ ਨੂੰ ਬਦਲ ਲਵਾਂ, ਮੈਂ ਫਿਰ ਉੱਥੇ ਜਾਵਾਂ ਜਿੱਥੇ ਮੈਂ ਸੀਗਾ। ਪਰ ਉਹ ਕੀ ਕਹਿੰਦਾ ਕਿ ਜੇ ਤੂੰ ਮੈਨੂੰ ਸਿੰਘਾਸਨ ਨਹੀਂ ਦਿੱਤਾ, ਹੁਣ ਮੈਂ ਉਸ ਸਿੰਘਾਸਨ ਵਿੱਚ ਕਿਸੇ ਨੂੰ ਪਹੁੰਚਣ ਵੀ ਨਹੀਂ ਦੇਣਾ। ਫਿਰ ਜਦੋਂ ਇਨਸਾਨ ਥੱਲੇ ਆਇਆ, ਇਨਸਾਨ ਦੇ ਨਾਲ ਉਹਨੇ ਆਪਣੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਇਨਸਾਨ ਦੇ ਵਿੱਚ ਵੀ ਉਹਨੇ ਉਹੀ ਪਾਪ ਭਰ ਦਿੱਤਾ, ਉਹੀ ਬੁਰਾਈਆਂ, ਉਹੀ ਬਦੀਆਂ, ਉਹ ਉਸੇ ਤਰ੍ਹਾਂ ਪਰਮੇਸ਼ਰ ਦੇ ਖਿਲਾਫ ਖੜ੍ਹਿਆ ਕਰਨਾ ਅਤੇ ਸਭ ਤੋਂ ਵੱਧ ਹੰਕਾਰ। ਅੱਜ ਹਰ ਇੱਕ ਮਨੁੱਖ ਨੂੰ ਹੰਕਾਰ ਆ। ਇੱਕ ਦਿਨ ਮੈਂ ਜਦੋਂ ਥੋੜ੍ਹੇ ਥੋੜ੍ਹੇ ਦਿਨ ਨਹੀਂ, ਆਲਮੋਸਟ ਪੰਦਰਾਂ ਵੀਹ ਦਿਨ ਪਹਿਲਾਂ ਮੈਂ ਥੋੜ੍ਹੇ ਦਿਨ ਲਈ, ਦੋ ਦਿਨ ਲਈ ਘਰ ਤੋਂ ਗਈ ਹੋਈ ਸੀ, ਤਾਂ ਮੈਂ ਬੱਸ ਵਿੱਚ ਜਦੋਂ ਚੜ੍ਹੀ ਤਾਂ ਉੱਥੇ ਖ ਬੈਠਣ ਨੂੰ ਜਗ੍ਹਾ ਨਹੀਂ ਸੀ, ਤਾਂ ਮੈਂ ਸਾਈਡ 'ਤੇ ਖੜ੍ਹੀ ਹੋ ਗਈ। ਉੱਥੇ ਕੁਛ ਲੋਕ ਸੀ ਐਸੇ ਜੋ ਆਪਣੇ ਦੇਸ਼ ਦੇ ਨਹੀਂ ਸੀਗੇ, ਉਹ ਚੜ੍ਹੇ ਹੈ, ਉਹਨਾਂ ਬੋਰੀਆਂ ਬੁਰੀਆਂ ਆਪਣੀਆਂ ਰੱਖੀਆਂ। ਸੋ ਜਿਹੜੇ ਆਪਣੇ ਲੋਕ ਸੀ ਨਾ, ਉਹਨਾਂ ਨੂੰ ਠੱਠਿਆਂ ਕਰ ਰਹੇ ਸੀਗੇ। ਉਹ ਵਿਚਾਰੇ ਬਜ਼ੁਰਗ ਸੀਗੇ, ਉਹ ਬੋਰੀਆਂ ਰੱਖੀਆਂ, ਬੋਰੀਆਂ 'ਤੇ ਹੀ ਬਹਿ ਗਏ। ਸੋ ਉਹ ਉਹਨਾਂ ਨੂੰ ਲੈਂਗੁਏਜ ਦੀ ਪ੍ਰੋਬਲਮ ਸੀ, ਉਹ ਕਹਿ ਰਹੇ ਸੀ ਸਾਨੂੰ ਸਮਝ ਨਹੀਂ ਆ ਰਿਹਾ ਵੀ ਕਿੰਨੇ ਪੈਸੇ ਦੇਣੇ ਆ, ਬੱਚਿਆਂ ਦੀ ਵੀ ਟਿਕਟ ਮੰਗ ਰਿਹਾ ਇਹ, ਸਾਡੇ ਉੱਥੇ ਬੱਚਿਆਂ ਦੀ ਟਿਕਟ ਨਹੀਂ ਲੈਂਦੇ। ਤਾਂ ਉਹਨਾਂ ਨੂੰ ਮਜ਼ਾਕ ਕਰ ਰਹੇ ਸੀਗੇ ਕਿ ਅੱਛਾ ਤੁਸੀਂ ਮੋਦੀ ਨਾਲ ਗੱਲ ਕਰਵਾ ਦਿਓ ਇਹਨਾਂ ਦੀ ਸਿੱਧੀ, ਹੁਣ ਤਾਂ ਤੁਹਾਡੀ ਤਾਂ ਛੇਤੀ ਸੁਣ ਲਏਗਾ, ਉਹ ਤਾਂ ਵਿਹਲਾ ਹੀ ਹੋਏਗਾ, ਤੁਹਾਡੇ ਵੱਲ ਦਾ ਤਾਂ ਉਹ ਹੈਗਾ ਆ। ਸੋ ਐਸੀ ਚੀਜ਼ ਹੈਗੀ ਆ ਕਿ ਜਿਹੜੇ ਲੋਕ ਹੈਗੇ ਨੇ ਨਾ, ਜਿਨ੍ਹਾਂ ਕੋਲੇ ਆਲਮੋਸਟ ਸਭ ਕੁਛ ਹੈ, ਆਪਣੀ ਜਵਾਨੀ ਦੇ ਸਮੇਂ ਦੇ ਵਿੱਚ ਆ, ਉਹ ਦੂਜਿਆਂ ਨੂੰ ਠੱਠਾ ਕਰਦੇ ਆ ਅਤੇ ਤੁੱਛ ਜਾਣਦੇ ਆ। ਉਸ ਤੋਂ ਭਲਾ ਉਹਨੂੰ ਇਹ ਚਾਹੀਦਾ ਸੀ ਕਿ ਇਹ ਦੂਜੇ ਦੇਸ਼ ਤੋਂ ਆਇਆ, ਇਹਨਾਂ ਨੂੰ ਸਮਝ ਨਹੀਂ ਆ ਰਹੀ ਹੈਗੀ, ਐਟਲੀਸਟ ਅਸੀਂ ਇਹਨਾਂ ਦੀ ਮਦਦ ਕਰੀਏ। ਹੋਰ ਨਹੀਂ ਤੁਸੀਂ ਕੁਛ ਕਰ ਸਕਦੇ, ਉਹਨਾਂ ਦੀ ਹੈਲਪ ਹੀ ਕਰੋ, ਉਹਨਾਂ ਨੂੰ ਸਮਝਾਓ ਕਿ ਉਹ ਤੁਹਾਨੂੰ ਕੀ ਕਹਿ ਰਿਹਾ। ਪਰ ਉਹਦੇ 'ਤੇ ਹੱਸੀ ਜਾ ਰਹੇ ਸੀ ਔਰ ਉੱਤੋਂ ਉਹਨੂੰ ਠੱਠਿਆਂ ਕਰੀ ਜਾ ਰਹੇ ਸੀਗੇ ਕਿ ਤੁਸੀਂ ਮੋਦੀ ਨਾਲ ਹੀ ਗੱਲ ਕਰਵਾ ਦਿਓ, ਤੁਹਾਡੀ ਤਾਂ ਸਿੱਧੀ ਗੱਲ ਆ, ਹੁਣ ਤਾਂ ਉਹ ਵਿਹਲਾ ਹੋਊਗਾ, ਤੁਹਾਡੀ ਸੁਣ ਕੇ ਤਾਂ ਛੇਤੀ ਕਰ ਲਏਗਾ। ਸੋ ਇੱਕ ਹੰਕਾਰ ਹੈਗਾ ਆ। ਸਾਨੂੰ ਆਪਣੇ ਦੇਸ਼ ਵਿੱਚ ਰਹਿ ਕੇ ਹੰਕਾਰ ਆ। ਅਗਰ ਤੁਸੀਂ ਉਸ ਦੇਸ਼ ਵਿੱਚ ਜਾਓ, ਹੋ ਸਕਦਾ ਤੁਹਾਡਾ ਹਾਲ ਲੋਕੀ ਉਸ ਤੋਂ ਵੀ ਜ਼ਿਆਦਾ ਬੁਰਾ ਕਰ ਦੇਣ। ਇਸ ਲਈ ਹੰਕਾਰ ਕਾਹਦਾ? ਹਰ ਇੱਕ ਮਨੁੱਖ ਨੂੰ ਹਰ ਤਰ੍ਹਾਂ ਦੀ ਲੈਂਗੁਏਜ ਨਹੀਂ ਆਉਂਦੀ। ਅਸੀਂ ਅੱਜ ਇੱਥੇ ਇੰਡੀਆ 'ਚ ਹੈਗੇ ਹਾਂ ਕਿਉਂਕਿ ਸਾਨੂੰ ਪਰਫੈਕਟ ਇੰਗਲਿਸ਼ ਨਹੀਂ ਆਉਂਦੀ। ਬਹੁਤ ਸਾਰੇ ਲੋਕ ਆਈਲੈਟਸ ਦੇ ਐਗਜ਼ਾਮ 'ਚੋਂ ਰਹਿ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਓਨੀ ਫਲੂਐਂਟ ਇੰਗਲਿਸ਼ ਨਹੀਂ ਆਉਂਦੀ। ਅਗਰ ਹੋਰ ਕਿਸੇ ਦੇਸ਼ 'ਚ ਅਸੀਂ ਚਲੇ ਜਾਂਦੇ ਹਾਂ ਤਾਂ ਅਸੀਂ ਵੀ ਕਾਕਾ ਗਾ ਲਾਲਾ ਬਾਬਾ ਹੀ ਕਰਨ ਵਾਲੇ ਹੋ ਜਾਂਗੇ। ਤਾਂ ਇਸ ਲਈ ਹੰਕਾਰ ਆਪਣੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਾ ਲੈ ਕੇ ਆਓ।
ਭਾਵੇਂ ਕੋਈ ਛੋਟਾ ਬੱਚਾ ਆ ਜਾਂ ਕੋਈ ਵੱਡਾ ਬਜ਼ੁਰਗ ਆ ਜਾਂ ਕੋਈ ਓਪਰੇ ਦੇਸ਼ ਦਾ ਆ ਜਾਂ ਕੋਈ ਅਮੀਰ ਆ ਜਾਂ ਗਰੀਬ ਆ, ਕਿਸੇ ਨੂੰ ਵੀ ਹੰਕਾਰ ਦੇ ਨਾਲ ਠੱਠਾ ਨਾ ਕਰੋ, ਕਿਉਂਕਿ ਸਾਨੂੰ ਨਹੀਂ ਪਤਾ ਕਿ ਸਾਡੇ ਹਾਲਾਤ ਕਿੰਨੇ ਹੀ ਬੁਰੇ ਹੋ ਜਾਣੇ ਆ, ਸਾਡੇ ਘਰ ਕੀ ਹੋ ਜਾਣਾ ਜਾਂ ਸਾਡੇ ਬੁਢਾਪੇ ਵੇਲੇ ਸਾਨੂੰ ਕੈਸੇ ਹੀ ਬੁਰੇ ਦਿਨ ਦੇਖਣੇ ਪੈ ਜਾਣੇ। ਹੋ ਸਕਦਾ ਇੱਕ ਮਤਲਬ ਕਹਾਵਤ ਹੈ ਜੋ ਮੇਰੀ ਮੰਮੀ ਮੋਸਟਲੀ ਬੋਲਦੀ ਰਹਿੰਦੀ ਹੈ ਕਿ ਗਲੀ ਦੇ ਕੱਖਾਂ ਤੱਕ ਵੀ ਲੋੜ ਪੈ ਜਾਂਦੀ ਹੈ, ਪਰ ਮਤਲਬ ਪਤਾ ਨਹੀਂ ਕਿਉਂ ਮੇਰੀ ਸੋਚ ਐਸੀ ਔਰ ਮੈਂ ਹਮੇਸ਼ਾ ਮੰਮੀ ਨੂੰ ਕਹਿੰਦੀ ਕਿ ਖੁਦਾ ਤੱਕ ਲੋੜ ਪਵੇ, ਸਾਨੂੰ ਕੱਖਾਂ ਤੱਕ ਲੋੜ ਨਾ ਪਵੇ। ਪਰ ਮੰਮੀ ਕਹਿੰਦੀ ਕਿ ਨਹੀਂ, ਇਹ ਚੀਜ਼ਾਂ ਨਹੀਂ ਹੁੰਦੀਆਂ। ਸੰਸਾਰ ਵਿੱਚ ਖੁਦਾ ਨੇ ਰਿਸ਼ਤੇ ਨਾਤੇ ਭੈਣ ਭਾਈ ਬਣਾਏ ਨੇ ਕਿ ਅਸੀਂ ਇੱਕ ਦੂਜੇ ਨਾਲ ਮਿਲੀਏ ਵਰਤੀਏ ਔਰ ਹਰ ਇੱਕ ਦੀ ਜ਼ਰੂਰਤ ਪੂਰੀ ਕਰੀਏ। ਸੋ ਇਸ ਕਰਕੇ ਸਾਨੂੰ ਨਹੀਂ ਪਤਾ ਸਾਨੂੰ ਕਿਸ ਵੇਲੇ ਕਿਹਦੀ ਲੋੜ ਪੈ ਜਾਣੀ ਹੈ। ਇਸ ਕਰਕੇ ਕਿਉਂਕਿ ਖੁਦਾ ਨੇ ਵੀ ਕਿਹਾ ਕਿ ਇੱਕ ਦੂਜੇ ਦੀ ਸਹਾਇਕ ਖੜ੍ਹੇ ਹੋਵੋ। ਹੁਣ ਪਰਮੇਸ਼ਰ ਨਾ ਤਾਂ ਸਿੱਧਾ ਸਵਰਗ ਤੋਂ ਉਤਰੇਗਾ, ਨਾ ਸਿੱਧੇ ਸਵਰਗਦੂਤ ਸਾਡੇ ਕੋਲੇ ਆਉਣਗੇ ਤੇ ਸੱਚੀ ਸਾਨੂੰ ਖੰਭਾਂ ਤੇ ਚੱਕ ਲੈਣਗੇ, ਪਰ ਆਖਿਰ ਤਾਂ ਕਿਸੇ ਬੰਦੇ ਦੇ ਥਰੂ ਹੀ ਕੰਮ ਕਰਨਗੇ ਨਾ। ਇਸ ਕਰਕੇ ਹੰਕਾਰ ਦੇ ਨਾਲ ਕਿਸੇ ਨੂੰ ਜਵਾਬ ਨਾ ਦਿਓ। ਅੱਜ ਅਗਰ ਸਾਡੇ ਤੇ ਜਵਾਨੀ ਆ ਤਾਂ ਬੁਢਾਪੇ ਨੂੰ ਠੱਠਾ ਨਾ ਕਰੋ, ਕਿਉਂਕਿ ਬੁਢਾਪਾ ਹਰ ਇੱਕ ਤੇ ਹੀ ਆਉਣਾ। ਇਹ ਕੋਈ ਝੂਠੀ ਕਹਾਣੀ ਨਹੀਂ ਸਾਨੂੰ ਸੁਣਾਈ ਗਈ ਵੀ ਸਾਰੇ ਬੁੱਢੇ ਹੋਣਗੇ, ਵੀ ਸਾਨੂੰ ਪਤਾ ਸੀ ਤਾਂ ਜਵਾਨ ਹੀ ਰਹਿ ਜਾਣਾ। ਸਾਡੇ ਅੱਖਾਂ ਦੇ ਸਾਹਮਣੇ ਸਾਡੇ ਮਾਂ-ਬਾਪ ਬੁੱਢੇ ਹੋ ਗਏ, ਸਾਡੇ ਦਾਦਾ ਦਾਦੀ ਬੁੱਢੇ ਹੋ ਗਏ, ਤਾਂ ਅਸੀਂ ਵੀ ਤਾਂ ਬੁੱਢੇ ਹੋਵਾਂਗੇ। ਸੋ ਹੰਕਾਰ ਸਭ ਤੋਂ ਜ਼ਿਆਦਾ ਜਵਾਨੀ ਦੇ ਸਮੇਂ ਹੀ ਹੁੰਦਾ ਆ, ਔਰ ਜਵਾਨ ਹੀ ਹੈ ਜਿਹੜਾ ਹਰ ਇੱਕ ਗੱਲ ਨੂੰ ਠੱਠੇ ਤੇ ਮਖੌਲਾਂ 'ਚ ਲੈ ਕੇ ਜਾਂਦਾ ਔਰ ਆਪਣੇ ਤੋਂ ਕਮਜ਼ੋਰ ਬੰਦੇ ਦੇ ਉੱਤੇ ਹੰਕਾਰ ਕਰਦਾ। ਸੋ ਸਾਡੇ ਕੋਲੇ ਆਹ ਹੈਗਾ, ਸਾਡੇ ਕੋਲੇ ਉਹ ਹੈਗਾ, ਇਹ ਚੀਜ਼ਾਂ ਦਾ ਹੰਕਾਰ ਸਾਡੇ ਵਿੱਚ ਥੋੜ੍ਹਾ ਪੰਜਾਬੀਆਂ ਦੇ ਵਿੱਚ ਹੈਗਾ ਵਾ ਜ਼ਿਆਦਾ, ਕਿਉਂਕਿ ਕਹਿੰਦੇ ਹੁੰਦੇ ਨਾ ਛੋਟਾ ਭਾਂਡਾ ਛੇਤੀ ਪਚ ਉਛਲਣ ਲੱਗ ਜਾਂਦਾ ਆ ਨਾ, ਤਾਂ ਉਹ ਖਰਾਬਾ ਕਰਦਾ ਹੈ, ਕਿਉਂਕਿ ਜਿਹੜਾ ਭਾਂਡੇ ਤੋਂ ਬਾਹਰ ਡੁੱਲ ਰਿਹਾ ਉਹ ਕਿਸੇ ਕੰਮ ਦਾ ਨਹੀਂ ਹੈਗਾ। ਭਲਾ ਹੈ ਕਿ ਉਹ ਭਾਂਡੇ ਦੇ ਵਿੱਚ ਵਿੱਚ ਰਵੇ ਤਾਂ ਉਹ ਕਿਸੇ ਕੰਮ ਵੀ ਆਵੇ। ਸੋ ਅਸੀਂ ਉਛਲਣ ਛੇਤੀ ਲੱਗ ਜਾਂਦੇ ਹਾਂ, ਸਾਨੂੰ ਥੋੜ੍ਹੀ ਜਿਹੀ ਚੀਜ਼ ਮਿਲ ਗਈ, ਅਸੀਂ ਤਾਂ ਉਹ ਕਹਿੰਦੇ ਕਿ ਬਸ ਸਾਡੇ ਵਰਗਾ ਕੋਈ ਬੰਦਾ ਹੀ ਹੈ ਨਹੀਂ ਗਾ। ਸੋ ਹੰਕਾਰ ਜਿਹੜੀ ਚੀਜ਼ ਹੈਗੀ ਨਾ, ਅਗਰ ਉਹ ਮਹਾਦੂਤ ਨੂੰ, ਇੱਕ ਪਰਫੈਕਟ ਵਰਸ਼ਿਪ ਅਤੇ ਬੇਹੱਦ ਸੁੰਦਰ ਵਰਸ਼ਿਪ ਲੀਡਰ ਨੂੰ ਧਰਤੀ ਬਲਕਿ ਪਤਾਲ ਦੇ ਵੀ ਹੇਠਾਂ ਤੱਕ ਸਿੱਟ ਸਕਦਾ ਹੈ ਨਾ, ਤਾਂ ਹੰਕਾਰ ਸਾਡਾ ਵੀ ਨਾਸ਼ ਕਰ ਸਕਦਾ ਹੈ। ਇਹ ਨਾ ਸੋਚੋ ਕਿ ਮੈਂ ਕਿਹੜਾ ਵਿਭਚਾਰ ਕਰਦਾ, ਨਾ ਮੈਂ ਚੋਰੀ ਕਰਦਾ ਆ, ਨਾ ਮੈਂ ਕਿਸੇ ਤੋਂ ਲੈ ਕੇ ਖਾਂਦਾ ਆ, ਨਾ ਮੈਂ ਕਿਸੇ ਨੂੰ ਬੁਰੀ ਨਜ਼ਰ ਨਾਲ ਦੇਖਦਾ, ਮੈਂ ਕਿਹੜਾ ਕਿਸੇ ਦਾ ਖੂਨ ਕਰਤਾ। ਖੂਨ ਕਰਨ ਦੇ ਨਾਲੋਂ ਵੱਡਾ ਕੰਮ ਬੁਰਾ ਹੰਕਾਰ ਆ। ਅਗਰ ਤੁਸੀਂ ਹੰਕਾਰ ਕਰ ਰਹੇ ਆ ਨਾ, ਤੁਸੀਂ ਹੋਰ ਕਿਸੇ ਦਾ ਤਾਂ ਪਤਾ ਨਹੀਂ, ਪਰ ਆਪਣਾ ਜ਼ਰੂਰ ਖੂਨ ਕਰ ਰਹੇ ਹੈਗੇ ਹੋ, ਕਿਉਂਕਿ ਸ਼ੈਤਾਨ ਦੇ ਵਿੱਚ ਅਗਰ ਹੰਕਾਰ ਸੀ ਨਾ, ਹੋਰ ਕਿਸੇ ਦਾ ਕੁਛ ਨਹੀਂ ਗਿਆ, ਨਾ ਉਹਨਾਂ ਦੂਤਾਂ ਦਾ ਜਿਹੜੇ ਉਹਦੇ ਨਾਲ ਲੜੇ ਸੀ, ਨਾ ਪਰਮੇਸ਼ਰ ਦਾ ਜਿਹਦੇ ਸਿੰਘਾਸਨ ਪਿੱਛੇ ਉਹ ਪਿਆ ਸੀ, ਪਰ ਨਾਸ਼ ਕਿਹਦਾ ਹੋਇਆ? ਹੰਕਾਰ ਕਰਨ ਵਾਲੇ ਦਾ। ਸੋ ਅਗਰ ਤੁਹਾਡੇ ਅੰਦਰ ਹੰਕਾਰ ਹੈ ਨਾ, ਤਾਂ ਘਾਟਾ ਵੀ ਤੁਹਾਡਾ ਹੀ ਹੋ ਰਿਹਾ, ਉਹਦੇ ਵਿੱਚ ਕਿਸੇ ਦਾ ਕੁਛ ਨਹੀਂ ਜਾ ਰਿਹਾ। ਇਹ ਜਵਾਨੀ ਆ, ਧਨ ਦੌਲਤ ਆ, ਇਹ ਸਭ ਕੁਛ ਇੱਕ ਹਵਾ ਵਰਗਾ ਆ, ਕਦੇ ਉਸ ਸਾਈਡ ਤੇ ਕਦੇ ਉਸ ਸਾਈਡ, ਇਹ ਚਾਰੋਂ ਸਾਈਡ ਹੀ ਵਹਿੰਦੀ ਆ।
ਇਸ ਕਰਕੇ ਕਿਸੇ ਚੀਜ਼ ਦਾ ਹੰਕਾਰ ਨਾ ਕਰੋ। ਵਿਭਚਾਰ ਤੋਂ ਵੀ ਬੁਰਾ ਹੰਕਾਰ ਆ, ਚੋਰੀ ਤੋਂ ਵੀ ਬੁਰਾ ਹੰਕਾਰ ਆ, ਝੂਠ ਤੋਂ ਵੀ ਬੁਰਾ ਹੰਕਾਰ ਆ। ਕਿਉਂਕਿ ਲੂਸੀਫਰ ਨੇ ਨਾ ਝੂਠ ਬੋਲਿਆ ਸੀ, ਨਾ ਚੋਰੀ ਕੀਤੀ, ਨਾ ਵਿਭਚਾਰ ਕੀਤਾ। ਮੈਂ ਵਾਰ-ਵਾਰ ਦੱਸ ਰਹੀ, ਉਹਨੇ ਸਿਰਫ ਹੰਕਾਰ ਕੀਤਾ ਔਰ ਐਸਾ ਹੰਕਾਰ ਜਿਹਨੇ ਉਹਨੂੰ ਪਤਾਲ ਦੇ ਵੀ ਹੇਠਾਂ ਸੱਟ ਦਿੱਤਾ। ਇਸ ਕਰਕੇ ਆਪਣੇ ਜਵਾਨੀ ਦੇ ਸਮੇਂ 'ਚ, ਬੁਢਾਪੇ ਦੇ ਸਮੇਂ 'ਚ, ਬਚਪਨ ਦੇ ਸਮੇਂ 'ਚ, ਜਿਸ ਵੀ ਸਮੇਂ 'ਚ ਤੁਹਾਨੂੰ ਲੱਗਦਾ ਕਿ ਤੁਹਾਡੇ ਅੰਦਰ ਈਗੋ, ਹੰਕਾਰ ਜਾਂ ਪ੍ਰਾਈਡ ਆ ਰਿਹਾ ਕਿਸੇ ਵੀ ਤਰ੍ਹਾਂ ਦਾ, ਉਹਨੂੰ ਆਪਣੇ ਅੰਦਰੋਂ ਕੱਢ ਦਿਓ, ਕਿਉਂਕਿ ਇੱਕ ਇਹ ਐਸੀ ਚੀਜ਼ ਹੈਗੀ ਜਿਹੜੀ ਸਾਨੂੰ ਲੋਕਾਂ ਦੀ ਨਜ਼ਰ 'ਚ ਤਾਂ ਗਿਰਾਵੇਗੀ, ਪਰ ਸਾਨੂੰ ਲੂਸੀਫਰ ਦੀ ਤਰ੍ਹਾਂ ਪਤਾਲ ਦੇ ਵੀ ਹੇਠਾਂ ਗਿਰਾਵੇਗੀ, ਜਿੱਥੇ ਨਰਕ ਦੀ ਅੱਗ ਬਲਦੀ ਰਹਿੰਦੀ ਆ ਤੇ ਉਹ ਕਦੇ ਵੀ ਬੁਝਣ ਵਾਲੀ ਨਹੀਂ ਆ। ਧਰਤੀ ਦੀ ਗਰਮੀ ਤਾਂ ਅਸੀਂ ਏਸੀਆਂ ਦੇ ਨਾਲ, ਪੱਖਿਆਂ ਦੇ ਨਾਲ, ਕੂਲਰਾਂ ਦੇ ਨਾਲ ਮਿਟਾ ਲੈਂਦੇ ਹਾਂ, ਪਰ ਨਰਕ ਦੀ ਅੱਗ ਰੋਜ਼ ਦਿਹਾੜੀ ਵੱਧਦੀ ਚਲੀ ਜਾਵੇਗੀ। ਇਸ ਕਰਕੇ ਛੱਡ ਦਿਓ ਇਸ ਹੰਕਾਰ ਨੂੰ ਔਰ ਆਪਣੇ ਮਨਾਂ ਨੂੰ ਨਮਰ ਕਰੋ, ਮੇਲ ਮਿਲਾਪ ਦੀ ਜੁੱਤੀ ਪਹਿਨੋ, ਦਇਆ, ਭਲਾਈ ਅਤੇ ਚੰਗਿਆਈ ਦਾ ਪਿੱਛਾ ਕਰੋ, ਖੁਦਾ ਦੀ ਧਾਰਮਿਕਤਾ ਦੇ ਬੀਜਾਂ ਨੂੰ ਆਪਣੇ ਅੰਦਰ ਬੀਜੋ ਅਤੇ ਹਰ ਤਰ੍ਹਾਂ ਦੇ ਹੰਕਾਰ ਤੋਂ ਬਚੇ ਰਹੋ, ਕਿਉਂਕਿ ਜਿੱਥੇ ਹੰਕਾਰ ਆ ਉੱਥੇ ਸ਼ੈਤਾਨ ਆ, ਔਰ ਜਿੱਥੇ ਸ਼ੈਤਾਨ ਆ ਉੱਥੇ ਪਰਮੇਸ਼ਰ ਨਹੀਂ ਆ। ਹਾਲੇਲੂਇਆ। ਪਰ ਅਸੀਂ ਧਰਮੀ ਲੋਕ ਆ ਔਰ ਅਸੀਂ ਖੁਦਾ ਦੇ ਵਿੱਚ ਬਣੇ ਰਹਿਣਾ ਹੈ। ਸੋ ਆਓ ਸਭ ਮਿਲ ਕੇ ਆਪਣੇ ਹੰਕਾਰ ਨੂੰ ਛੱਡਣ ਦੇ ਲਈ ਔਰ ਆਪਣੇ ਇਸ ਬੁਰੇ ਸੁਭਾਅ ਤੋਂ ਤੌਬਾ ਕਰਨ ਦੇ ਲਈ ਖੁਦਾਵੰਦ ਦੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪਿਤਾ, ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਤੁਹਾਡਾ ਸ਼ੁਕਰ ਔਰ ਧੰਨਵਾਦ ਕਰਦੇ ਪ੍ਰਭੂ ਜੀ। ਸੱਚਮੁੱਚ ਤੁਸੀਂ ਦਇਆ ਕਰਨ ਵਾਲੇ ਖੁਦਾ ਪਿਤਾ, ਜੋ ਤੁਸੀਂ ਰੋਜ਼ ਦਿਹਾੜੇ ਸਾਡੇ ਪਾਪੀਆਂ ਦੇ ਉੱਤੇ ਦਇਆ ਕਰਦੇ ਹੋ ਖੁਦਾ। ਨਵੇਂ ਸਾਹ, ਨਵਾਂ ਦਿਨ, ਨਵਾਂ ਮੌਕਾ ਅਤੇ ਨਵੇਂ ਸਮੇਂ ਦੇ ਨਾਲ ਸਾਨੂੰ ਬਲੈਸ ਕਰਦੇ ਹੋ ਪ੍ਰਭੂ ਜੀ। ਅੱਜ ਦੇ ਨਵੇਂ ਉੱਤਮ ਸੁੰਦਰ ਦਿਨ ਦੇ ਲਈ ਤੁਹਾਡਾ ਸ਼ੁਕਰ ਔਰ ਧੰਨਵਾਦ ਕਰਦੇ ਪਿਆਰੇ ਖੁਦਾਵੰਦ, ਜੋ ਰਾਤ ਭਰ ਵਿੱਚ ਤੁਸੀਂ ਸਾਨੂੰ ਸੰਭਾਲਿਆ ਪ੍ਰਭੂ ਯਹੋਵਾ, ਮਿੱਠੀ ਪਿਆਰੀ ਨੀਂਦ ਦਿੱਤੀ, ਤੁਹਾਡਾ ਸ਼ੁਕਰ ਔਰ ਧੰਨਵਾਦ ਕਰਦੇ ਪਿਆਰੇ ਖੁਦਾ, ਜੋ ਤੁਸੀਂ ਰੋਜ਼ ਦਿਹਾੜੇ ਸਾਡੀਆਂ ਦੁਆਵਾਂ ਨੂੰ ਸੁਣਦੇ ਅਤੇ ਉੱਤਰ ਦੇਣ ਵਾਲੇ ਖੁਦਾ ਪ੍ਰਭੂ ਜੀ। ਤੁਸੀਂ ਹਰ ਵੇਲੇ ਸਾਡੀ ਮਦਦ ਸਹਾਇਤਾ ਕਰਦੇ ਹੋ ਪਵਿੱਤਰ ਪਰਮੇਸ਼ਰ। ਤੁਹਾਡੀ ਕਿਰਪਾ, ਦਇਆ, ਭਲਾਈ ਭਰਪੂਰੀ ਜੋ ਸਦਾ ਦੀ ਆ ਖੁਦਾਵੰਦ ਤੁਹਾਡੇ ਲੋਕਾਂ ਦੇ ਨਾਲ ਇਸੇ ਤਰ੍ਹਾਂ ਬਣੀ ਰਵੇ ਖੁਦਾਵੰਦ। ਅਸੀਂ ਸਭ ਦੇ ਸਭ ਆਪਣੇ ਸਿਰਾਂ ਨੂੰ ਤੁਹਾਡੇ ਹਜ਼ੂਰ ਝੁਕਾਉਂਦੇ ਹਾਂ ਖੁਦਾਵੰਦ, ਆਪਣੇ ਹੱਥਾਂ ਨੂੰ ਤੁਹਾਡੇ ਸਵਰਗ ਵੱਲ ਉਠਾਉਂਦੇ ਤੇ ਆਪਣੇ ਦਿਲਾਂ ਨੂੰ ਖੋਲ੍ਹਦੇ ਖੁਦਾ, ਆਪਣੀਆਂ ਜ਼ੁਬਾਨਾਂ ਨੂੰ ਖੋਲ੍ਹਦੇ ਹੋਏ ਅੱਜ ਦਿਲ ਤੋਂ ਇਕਰਾਰ ਕਰਦੇ ਖੁਦਾ ਆਪਣੇ ਸਾਰੇ ਹੀ ਗਲਤੀਆਂ, ਗੁਨਾਹਾਂ ਤੇ ਪਾਪਾਂ ਅਪਰਾਧਾਂ ਦਾ। ਸੱਚਮੁੱਚ ਅਸੀਂ ਪਾਪੀ ਹਾਂ ਖੁਦਾਵੰਦ, ਗੁਨਹਗਾਰ ਹਾਂ ਪ੍ਰਭੂ ਜੀ। ਸਾਥੋਂ ਜਾਣੇ ਔਰ ਅਣਜਾਣੇ ਦੇ ਵਿੱਚ ਬਹੁਤ ਸਾਰੇ ਹੀ ਗਲਤੀਆਂ ਔਰ ਗੁਨਾਹ ਹੋ ਜਾਂਦੇ ਨੇ ਖੁਦਾਵੰਦ। ਤੁਸੀਂ ਬਖਸ਼ਣ ਵਾਲੇ ਪਰਮੇਸ਼ਰ ਹੋ ਖੁਦਾ, ਸਾਨੂੰ ਸਭ ਨੂੰ ਬਖਸ਼ ਲਓ ਪਿਆਰੇ ਖੁਦਾ। ਆਪਣੇ ਰਹਿਮ, ਆਪਣੀ ਕਿਰਪਾ ਦੇ ਨਾਲ ਸਾਡੇ ਤੇ ਦਇਆ ਕਰੋ ਪ੍ਰਭੂ ਜੀ। ਤੁਹਾਡਾ ਸੱਜਾ ਫਤਿਹਮੰਦ ਆਸ਼ੀਸ਼ ਵਾਲਾ ਹੱਥ ਸਾਡੇ ਸਿਰਾਂ ਦੇ ਉੱਤੇ ਸਦਾ ਤੱਕ ਬਣਿਆ ਰਵੇ। ਤੁਹਾਡਾ ਰੂਹੇ ਪਾਕ ਸਾਨੂੰ ਬਰਕਤ ਦੇਵੇ ਪਿਆਰੇ ਪਰਮੇਸ਼ਰ। ਅਸੀਂ ਰੋਜ਼ ਦਿਹਾੜੇ ਖੁਦਾ ਤੁਹਾਡੇ ਨਾਮ 'ਚ ਨਵੇਂ ਹੁੰਦੇ ਜਾਈਏ ਔਰ ਜੋ ਵੀ ਸਾਡਾ ਪੁਰਾਣਾ ਸੁਭਾਅ ਆ, ਪੁਰਾਣੀ ਇਨਸਾਨੀਅਤ, ਅਸੀਂ ਉਸ ਹਰ ਤਰ੍ਹਾਂ ਦੀ ਪੁਰਾਣੀ ਇਨਸਾਨੀਅਤ ਨੂੰ ਛੱਡ ਦਈਏ ਖੁਦਾਵੰਦ, ਅਸੀਂ ਸਭ ਦੇ ਸਭ ਯੀਸ਼ੂ ਪਿਤਾ ਦੇ ਨਾਮ ਦੇ ਵਿੱਚ ਬਲੇਸਿੰਗ ਨੂੰ ਪ੍ਰਾਪਤ ਕਰੀਏ ਪਿਆਰੇ ਖੁਦਾਵੰਦ, ਬਰਕਤ ਨੂੰ ਪ੍ਰਾਪਤ ਕਰੀਏ। ਪ੍ਰਭੂ ਜੀ, ਤੁਹਾਡੀ ਕਿਰਪਾ, ਦਇਆ, ਭਲਾਈ ਭਰਪੂਰੀ ਹਜ਼ੂਰੀ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਨਾਲ ਹੋਵੇ। ਪਿਆਰੇ ਖੁਦਾਵੰਦ, ਤੁਸੀਂ ਆਪਣੇ ਰਹਿਮ, ਆਪਣੇ ਫਜ਼ਲ, ਆਪਣੀ ਕਿਰਪਾ ਨੂੰ ਇਸੇ ਤਰ੍ਹਾਂ ਸਾਡੇ ਤੇ ਬਣਾਉਣਾ ਖੁਦਾ, ਜਿਸ ਤਰ੍ਹਾਂ ਤੁਸੀਂ ਆਪਣੇ ਚੇਲਿਆਂ ਨੂੰ ਚੁਣਿਆ ਅਤੇ ਉਹਨਾਂ ਨੂੰ ਪੁਰਾਣੀ ਇਨਸਾਨੀਅਤ ਤੋਂ ਨਵੇਂ ਨੇਮ ਦੇ ਵਿੱਚ ਜੋੜਿਆ ਔਰ ਉਹਨਾਂ ਨੂੰ ਨਵੇਂ ਨੇਮ ਦੀ ਨਵੀਂ ਸਿੱਖਿਆ ਦੇ ਕੇ ਆਪਣੇ ਰਾਹਾਂ ਵਿੱਚ ਘੱਲਿਆ। ਅੱਜ ਖੁਦਾਵੰਦ, ਅਸੀਂ ਸਭ ਦੇ ਸਭ ਜੋ ਇਸ ਵਚਨ ਪ੍ਰਾਰਥਨਾ ਨੂੰ ਸੁਣ ਰਹੇ ਹਾਂ, ਅਸੀਂ ਆਪਣੇ ਹੰਕਾਰ ਅਤੇ ਪੁਰਾਣੀ ਇਨਸਾਨੀਅਤ ਨੂੰ ਛੱਡ ਕੇ, ਹਰ ਤਰ੍ਹਾਂ ਦੇ ਪਾਪ ਨੂੰ ਛੱਡ ਕੇ, ਤੁਹਾਡੇ ਚੇਲਿਆਂ ਦੇ ਤਰ੍ਹਾਂ ਆਪਣੇ ਸਾਰੇ ਕੰਮਾਂ ਕਾਰਾਂ ਨੂੰ ਛੱਡ ਕੇ ਖੁਦਾਵੰਦ ਤੁਹਾਡੇ ਸੁਸਮਾਚਾਰ ਨੂੰ ਫੈਲਾਉਣ ਦੇ ਵਿੱਚ ਲੱਗੇ ਰਹੀਏ। ਜਿੰਨੇ ਵੀ ਭੈਣ ਭਾਈ ਖੁਦਾ ਇਸ ਵਚਨ ਪ੍ਰਾਰਥਨਾ ਨੂੰ ਬਹੁਤਿਆਂ ਤੱਕ ਭੇਜਣ ਖੁਦਾ, ਉਹਨਾਂ ਦੀ ਜ਼ਿੰਦਗੀ 'ਚ ਵੱਡੇ ਸੁਧਾਰ ਕੀਤੇ ਜਾਣ। ਪਵਿੱਤਰ ਪਰਮੇਸ਼ਰ, ਉਹ ਬਹੁਤੀਆਂ ਜਾਨਾਂ ਦੇ ਬਚਾਉਣ ਵਾਲੇ ਹੋ ਜਾਣ। ਜਦ ਵੀ ਇਹ ਸਵਰਗ ਵਿੱਚ ਵੜਨ ਖੁਦਾ, ਬਹੁਤ ਸਾਰੀਆਂ ਭੀੜਾਂ ਇਹਨਾਂ ਦੇ ਪਿੱਛੇ ਹੋਣ ਖੁਦਾ, ਔਰ ਅਸੀਂ ਸਭ ਦੇ ਸਭ ਬਹੁਤ ਸਾਰੀਆਂ ਰੂਹਾਂ ਨੂੰ ਬਚਾਉਣ ਵਾਲੇ ਹੋ ਜਾਈਏ। ਪਿਆਰੇ ਖੁਦਾਵੰਦ, ਸੱਚਮੁੱਚ ਪਿਤਾ ਪਰਮੇਸ਼ਰ, ਸਭ ਦੇ ਸਭ ਹੀ ਹੰਕਾਰ ਅਤੇ ਹਰ ਤਰ੍ਹਾਂ ਦੇ ਪਾਪ ਤੋਂ ਬਚੇ ਰਹਿਣ ਔਰ ਅਸੀਂ ਨਵੇਂ ਨੇਮ ਦੇ ਨਵੇਂ ਇਨਸਾਨੀਅਤ ਵਿੱਚ ਨਵੇਂ ਪਵਿੱਤਰ ਲੇਲੇ ਦੇ ਨਵੇਂ ਨੇਮ ਦੇ ਨਵੇਂ ਲਹੂ ਦੇ ਨਾਲ ਧੋ ਕੇ ਸ਼ੁੱਧ ਕੀਤੇ ਜਾਈਏ। ਔਰ ਜਦ ਅਸੀਂ ਨਵੇਂ ਸਾਲ 'ਚ ਵੜੀਏ ਤਾਂ ਸੱਚਮੁੱਚ ਪ੍ਰਾਰਥਨਾ ਯੋਧਿਆਂ ਦੀ ਤਰ੍ਹਾਂ ਤੁਹਾਡੇ ਹਜ਼ੂਰ ਆਈਏ ਖੁਦਾ, ਔਰ ਬਹੁਤ ਸਾਰੀਆਂ ਰੂਹਾਂ ਨੂੰ ਬਚਾਉਣ ਦੇ ਹਿੰਮਤ, ਤਾਕਤ ਔਰ ਬਲ ਨੂੰ ਲੈ ਕੇ ਵੜੀਏ। ਪਿਆਰੇ ਪ੍ਰਭੂ ਜੀ, ਅਸੀਂ ਜਿੰਨੇ ਵੀ ਪਰਿਵਾਰ ਤੁਹਾਡੇ ਹਜ਼ੂਰ ਹੈ ਖੁਦਾ, ਹਰ ਇੱਕ ਨੂੰ ਬਲੈਸ ਕਰਨਾ। ਜਿੰਨੇ ਵੀ ਭੈਣ ਭਾਈ ਫਾਸਟਿੰਗ ਕਰ ਰਹੇ ਨੇ ਖੁਦਾ, ਲਗਾਤਾਰ ਵਰਤ ਵਿੱਚ ਬਣੇ ਹੋਏ ਨੇ, ਉਹਨਾਂ ਨੂੰ ਬਹੁਤ ਅੱਛੇ ਤਰੀਕੇ ਨਾਲ ਫਾਸਟਿੰਗ ਕਰਨ 'ਚ ਇਹਨਾਂ ਦੀ ਮਦਦ ਕਰਨਾ, ਅਦਭੁਤ ਅਤੇ ਅਨੋਖੀਆਂ ਗਵਾਹੀਆਂ ਨੂੰ ਇਹਨਾਂ ਦੀ ਜ਼ਿੰਦਗੀ 'ਚ ਬਣਾਉਣਾ। ਪ੍ਰਭੂ ਜੀ, ਇਹਨਾਂ ਦਾ ਫਾਸਟਿੰਗ ਕਰਨਾ ਪੂਰੇ ਹੀ ਪਰਿਵਾਰਾਂ ਲਈ ਬਰਕਤ ਆਸ਼ੀਸ਼ ਦਾ ਕਾਰਨ ਬਣੇ। ਜਦ ਵੀ ਇਹ ਜਿੰਨਾ ਵੀ ਭੈਣਾਂ ਭਾਈਆਂ ਲਈ ਦੁਆਵਾਂ ਕਰਨ, ਹਰ ਘਰ ਪਰਿਵਾਰ, ਹਰ ਇੱਕ ਉਹ ਭੈਣ ਭਾਈ ਬਲੈਸ ਹੋ ਜਾਵੇ ਖੁਦਾਵੰਦ, ਵੱਡੀਆਂ ਅਦਭੁਤ ਗਵਾਹੀਆਂ ਦੇ ਨਾਲ ਬਰਕਤ ਨੂੰ ਪਾ ਲੈਣ। ਪ੍ਰਭੂ ਯਹੋਵਾ, ਜੋ ਵੀ ਭੈਣ ਭਾਈ ਆਪਣੀਆਂ ਉੱਤਮ ਭੇਟਾਂ ਨੂੰ ਤੁਹਾਡੇ ਹਜ਼ੂਰ ਦੇ ਰਹੇ ਨੇ ਖੁਦਾਵੰਦ, ਆਪਣੇ ਬੀਜ ਤੁਹਾਡੇ ਹਜ਼ੂਰ ਬੀਜ ਰਹੇ ਨੇ ਖੁਦਾ, ਅੱਜ ਇਹਨਾਂ ਦੇ ਬੀਜੇ ਹੋਏ ਇਹ ਬੀਜ ਵਿਸ਼ਾਲ ਵ੍ਰਿਸ਼ ਬਣ ਜਾਣ ਖੁਦਾਵੰਦ, ਔਰ ਇਹਨਾਂ ਦੇ ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦੇਣਾ। ਜਿੰਨਾ ਵੀ ਖਜ਼ਾਨਿਆਂ ਦੇ ਵਿੱਚੋਂ ਖੁਦਾ ਆਪਣੀ ਉੱਤਮ ਭੇਟ ਨੂੰ ਭੇਜ ਰਹੇ ਨੇ, ਉਹ ਖਜ਼ਾਨੇ ਕਦੇ ਵੀ ਖਾਲੀ ਨਾ ਹੋਣ ਖੁਦਾ, ਪਰ ਸਵਰਗੀ ਤੇਜ਼ ਧਨ ਦੇ ਨਾਲ ਭਰਪੂਰ ਰਹਿਣ। ਪ੍ਰਭੂ ਜੀ, ਅਸੀਂ ਸਭ ਦੇ ਸਭ ਤੁਹਾਡੇ ਰਾਜ ਅਤੇ ਮਹਿਮਾ 'ਚ ਵੱਧਦੇ ਜਾਈਏ, ਪਵਿੱਤਰਤਾਈ ਦੀ ਚਾਲ ਚੱਲੀਏ ਅਤੇ ਪਵਿੱਤਰ ਭਵਨ ਦੇ ਵਿੱਚ ਦਾਖਲ ਹੋ ਸਕੀਏ। ਖੁਦਾਵੰਦ, ਸਾਡੇ ਵਿੱਚ ਮੌਜੂਦ ਹਰ ਇੱਕ ਭੈਣ ਭਾਈ ਨੂੰ ਆਪਣੇ ਹੱਥਾਂ ਵਿੱਚ ਲੈ ਲਓ ਖੁਦਾ, ਔਰ ਬਰਕਤ ਅਤੇ ਆਸ਼ੀਸ਼ ਨਾਲ ਬਲੈਸ ਕਰੋ। ਜਿੰਨੇ ਪਰਿਵਾਰ ਤੁਹਾਡੇ ਹਜ਼ੂਰ ਨੇ ਖੁਦਾ, ਹਰ ਇੱਕ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾਵੰਦ, ਜ਼ਿੰਦਾ ਪਾਕ ਲਹੂ ਦੇ ਵਿੱਚ ਕਵਰ ਕਰਦੇ। ਪਿਆਰੇ ਪਰਮੇਸ਼ਰ, ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਾਕ ਹਜ਼ੂਰੀ ਵਿੱਚ ਭੇਜੇ ਨੇ ਪ੍ਰਭੂ ਜੀ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੇ ਬੇਟੇ ਮਨਪ੍ਰੀਤ ਸਿੰਘ ਅਤੇ ਇਹਨਾਂ ਦੀ ਵਾਈਫ ਕਿਰਨਜੀਤ ਲਈ ਪ੍ਰਭੂ ਜੀ, ਔਰ ਦੁਆ ਕਰਦੇ ਪਿਆਰੇ ਖੁਦਾਵੰਦ ਖੁਦਾ ਤੁਹਾਡੀ ਬੇਟੀ ਪੈਰੀ ਲਈ ਪਵਿੱਤਰ ਪਰਮੇਸ਼ਰ, ਕਿਰਨਦੀਪ ਕੌਰ ਲਈ ਖੁਦਾਵੰਦ। ਦੁਆ ਕਰਦੇ ਪਿਆਰੇ ਪਰਮੇਸ਼ਰ ਪਿਤਾ ਸ਼ਿੰਗਾਰੋ ਲਈ ਪ੍ਰਭੂ ਯਹੋਵਾ, ਇਹਨਾਂ ਪੂਰੇ ਹੀ ਪਰਿਵਾਰਾਂ ਨੂੰ ਬਰਕਤ ਅਤੇ ਆਸ਼ੀਸ਼ ਦੇਣਾ ਖੁਦਾਵੰਦ। ਹਰ ਰੋਜ਼ ਤੁਹਾਡੇ ਵਚਨ ਪ੍ਰਾਰਥਨਾ ਵਿੱਚ ਜੋ ਜੁੜਦੇ ਨੇ ਖੁਦਾ, ਇਹਨਾਂ ਦਾ ਹਰ ਰੋਜ਼ ਤੁਹਾਡੀ ਹਜ਼ੂਰੀ ਚ ਆਉਣਾ ਇਹਨਾਂ ਦੇ ਲਈ ਆਸ਼ੀਸ਼ ਔਰ ਬਰਕਤ ਦਾ ਕਾਰਨ ਬਣੇ ਖੁਦਾਵੰਦ। ਲਛਮਣ ਸਿੰਘ ਲਈ, ਜਸਵੰਤ ਗਿੱਲ, ਈਸ਼ਾ ਸ਼ਰਮਾ ਔਰ ਕਰਮ ਚੰਦ ਲਈ ਦੁਆ ਕਰਦੇ ਖੁਦਾ, ਇਹਨਾਂ ਪਰਿਵਾਰਾਂ ਵਿੱਚ ਤੁਹਾਡਾ ਵਚਨ ਕੰਮ ਕਰੇ, ਤੁਹਾਡੀ ਕਿਰਪਾ ਹੁਣ ਤੋਂ ਲੈ ਕੇ ਸਦਾ ਤੱਕ ਬਣੀ ਰਵੇ, ਤੁਹਾਡਾ ਰੂਹ ਪਾਕ ਇਹਨਾਂ ਨੂੰ ਬਰਕਤ ਅਤੇ ਆਸ਼ੀਸ਼ ਦੇਵੇ।
ਰਵੀਨਾ ਗਿੱਲ ਲਈ ਦੁਆ ਕਰਦੇ, ਇਹਨਾਂ ਦੇ ਬੱਚਿਆਂ ਨੂੰ, ਇਹਨਾਂ ਦੇ ਹਸਬੈਂਡ ਨੂੰ ਬਲੈਸ ਕਰਨਾ, ਸਾਰੇ ਰਾਸਤਿਆਂ ਨੂੰ ਖੋਲ੍ਹਣਾ। ਗੁਰਮੇਜ ਸਿੰਘ ਲਈ ਦੁਆ ਕਰਦੇ ਖੁਦਾ, ਘਰ ਵਿੱਚ ਸੱਚੀ ਸ਼ਾਂਤੀ ਨੂੰ ਮੰਗਦੇ ਖੁਦਾਵੰਦ, ਹਰ ਇੱਕ ਰੁਕਾਵਟ, ਹਰ ਬਿਮਾਰੀ ਤੋਂ ਆਜ਼ਾਦ ਕਰਨਾ। ਅਹਾਨ ਗਿੱਲ ਔਰ ਡਿੰਪਲ ਲਈ ਦੁਆ ਕਰਦੇ ਖੁਦਾਵੰਦ, ਹਰ ਇੱਕ ਫੇਲੀਅਰ ਦੀ ਸਪਿਰਿਟ ਨੂੰ ਦੂਰ ਕਰਨਾ ਖੁਦਾਵੰਦ, ਕਾਰੋਬਾਰ ਦੇ ਵਿੱਚ ਵਾਧਾ ਕਰਨਾ, ਨਵੇਂ ਰਾਸਤਿਆਂ, ਨਵੀਂ ਰੋਸ਼ਨੀ ਨੂੰ ਖੋਲ੍ਹਣਾ ਪ੍ਰਭੂ ਜੀ, ਦਇਆ ਕਿਰਪਾ ਨਾਲ ਬਲੈਸ ਕਰਨਾ। ਮਨਜੀਤ ਕੌਰ ਲਈ ਦੁਆ ਕਰਦੇ ਪਿਤਾ, ਪੂਰੇ ਹੀ ਪਰਿਵਾਰ ਯੀਸ਼ੂ ਨਾਮ ਦੇ ਵਿੱਚ ਹਿੰਮਤ, ਤਾਕਤ, ਬਲ, ਬਰਕਤ ਨੂੰ ਪਾ ਲੈਣ ਪ੍ਰਭੂ ਜੀ। ਪੂਰੇ ਪਰਿਵਾਰ ਯੀਸ਼ੂ ਨਾਮ 'ਚ ਬਲੈਸ ਔਰ ਆਸ਼ੀਸ਼ਿਤ ਕੀਤੇ ਜਾਣ। ਦੁਆ ਕਰਦੇ ਪਿਆਰੇ ਖੁਦਾ, ਇਹਨਾਂ ਘਰ ਵਿੱਚ ਰੱਖੇ ਸਜਾਲਾ ਔਰ ਤੇਲ ਲਈ ਪਿਆਰੇ ਪਰਮੇਸ਼ਰ, ਇਹਨਾਂ ਦੇ ਪੂਰੇ ਹੀ ਪਰਿਵਾਰਾਂ ਵਿੱਚ ਤੁਹਾਡੀ ਬਰਕਤ, ਤੁਹਾਡੀ ਆਸ਼ੀਸ਼, ਤੁਹਾਡਾ ਰਹਿਮ, ਤੁਹਾਡਾ ਫਜ਼ਲ ਠਹਿਰ ਜਾਵੇ ਪ੍ਰਭੂ ਜੀ। ਪੂਰੇ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾ, ਸਾਰੀਆਂ ਰੁਕਾਵਟਾਂ, ਸਾਰੇ ਬੰਧਨਾਂ ਨੂੰ ਦੂਰ ਕਰਦੇ ਹਾਂ। ਕਿਰਪਾ, ਆਸ਼ੀਸ਼, ਬਰਕਤ ਯੀਸ਼ੂ ਦੇ ਨਾਮ ਦੇ ਵਿੱਚ ਇਹਨਾਂ ਪਰਿਵਾਰਾਂ 'ਚ ਰਿਲੀਜ਼ ਕਰਦੇ ਹੋਏ ਪ੍ਰਾਰਥਨਾ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ। ਇੱਕ ਜ਼ਰੂਰੀ ਅਨਾਉਂਸਮੈਂਟ ਕਰਨੀ ਸੀ ਕਿ ਇਹ ਬਹੁਤ ਸਾਰੇ ਭੈਣ ਭਾਈ ਨੇ ਜੋ ਸੇਮ ਹੀ ਕਮੈਂਟ ਕਰਦੇ ਪਏ ਨੇ ਕਾਫੀ ਦਿਨਾਂ ਤੋਂ, ਜਿਸ ਤਰ੍ਹਾਂ ਆਪਣੇ ਹੀ ਨਾਮ ਲਿਖ ਰਹੇ ਨੇ ਕਾਫੀ ਦਿਨਾਂ ਤੋਂ। ਸੋ ਜਿਨ੍ਹਾਂ ਦੇ ਨਾਮਾਂ ਦੇ ਲਈ ਕਾਫੀ ਵਾਰੀ ਪ੍ਰੇਅਰ ਹੋ ਚੁੱਕੀ ਆ, ਜਿਸ ਤਰ੍ਹਾਂ ਕੁਲਵਿੰਦਰ ਕੌਰ ਆ, ਕੁਛ ਸੀਮਾ ਮਟੂ ਆ, ਪੂਜਾ ਰਾਣੀ ਆ ਔਰ ਗੁਰਮੇਜ, ਗੁਰਮੀਤ, ਕੁਛ ਐਸੇ ਨਾਮ ਕਾਫੀ ਸਾਰੇ ਨੇ ਜੋ ਜਾਣਦੇ ਨੇ, ਜੋ ਡੇਲੀ ਕਮੈਂਟ ਕਰ ਰਹੇ ਨੇ, ਜਿੱਦਾਂ ਗੁਰਮੀਤ, ਇੰਦਰਜੀਤ ਕੌਰ। ਸੋ ਉਹਨਾਂ ਨੂੰ ਰਿਕੁਐਸਟ ਹੈਗੀ ਕਿ ਤੁਸੀਂ ਨੇਮ ਚੇਂਜ ਕਰਕੇ ਵੀ ਲਿਖੋ ਨਾ। ਕਦੇ ਆਪਣਾ ਨਾਮ ਲਿਖਿਆ, ਕਦੇ ਆਪਣੇ ਫਾਦਰ ਦਾ, ਕਦੇ ਮਦਰ ਦਾ, ਕਦੇ ਬੱਚਿਆਂ ਦਾ। ਹਰ ਰੋਜ਼ ਆਪਣੀ ਪ੍ਰੇਅਰ ਰਿਕੁਐਸਟ ਚੇਂਜ ਕਰੋ ਤਾਂ ਜੋ ਸਾਨੂੰ ਚੂਜ਼ ਕਰਨਾ ਈਜ਼ੀ ਹੋ ਜਾਵੇ। ਹੁਣ ਸੇਮ ਨਾਮ ਦੇ ਲਈ ਡੇਲੀ ਪ੍ਰੇਅਰ ਕਰ ਰਹੇ ਹੈਗੇ ਆ ਤਾਂ ਸਾਨੂੰ ਵੀ ਕੁਝ ਸਮਝ ਨਹੀਂ ਆ ਰਹੀ ਕਿ ਕੁਛ ਨਵਾਂ ਨਹੀਂ ਹੋ ਰਿਹਾ ਹੈਗਾ। ਸੋ ਤੁਸੀਂ ਰੋਜ਼ ਦਿਹਾੜੇ ਆਪਣਾ ਨਾਮ ਬਦਲੋ, ਕਦੇ ਆਪਣੇ ਫਾਦਰ ਦਾ ਲਿਖੋ, ਕਦੇ ਆਪਣੀ ਮਦਰ ਦਾ ਲਿਖੋ, ਆਪਣੇ ਪਰਿਵਾਰ ਦੇ ਕਿਸੇ ਵੀ ਮੈਂਬਰ ਦਾ ਲਿਖੋ, ਆਪਣੇ ਆਸ ਪੜੋਸ, ਆਂਢੀ ਗੁਆਂਢੀ, ਰਿਸ਼ਤੇਦਾਰ, ਭੈਣਾਂ ਭਾਈਆਂ ਦਾ ਲਿਖੋ। ਨਾਮ ਬਦਲ ਕੇ ਲਿਖੋ। ਹਰ ਰੋਜ਼ ਆਪਣੀ ਪ੍ਰੇਅਰ ਰਿਕੁਐਸਟ ਚੇਂਜ ਜ਼ਰੂਰ ਕਰੋ ਤਾਂ ਜੋ ਨਵੇਂ ਨਵੇਂ ਲੋਕਾਂ ਦੇ ਲਈ ਦੁਆ ਹੋਵੇ ਤੇ ਹਰ ਰੋਜ਼ ਨਵੇਂ ਲੋਕ ਪਰਮੇਸ਼ਰ ਤੋਂ ਨਵੀਂ ਆਸ਼ੀਸ਼ ਨੂੰ ਪਾ ਲੈਣ। ਸੋ ਸਭ ਨੂੰ ਪਰਮੇਸ਼ਰ ਬਲੈਸ ਕਰਨ, ਹਰ ਇੱਕ ਨੂੰ ਜੈ ਮਸੀਹ ਦੀ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।